ਮੇਰਾ ਨਾਮ ਸਰ ਬਲਰਾਜ ਸਿੰਘ ਆ ਜੀ, ਪਿੰਡ ਮੇਰਾ ਦੋਲੋਂ ਖੁਰਦ, ਜ਼ਿਲ੍ਹਾ ਲੁਧਿਆਣਾ ਜੀ।
ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ?
ਸਰ, ਬੋਡੀ ਸਰਵਿਸ ਤੋਂ ਪਹਿਲਾਂ ਜੀ ਮੇਰੇ ਪੇਟ ਦੇ ਵਿੱਚ ਗਿਲਟੀ ਸੀ, ਗੱਠ ਸੀਗੀ ਜੀ।
ਅੱਛਾ ਜੀ, ਕਿੰਨਾ ਕੁ ਸਾਈਜ਼ ਸੀ?
ਉਹ ਕਾਫੀ ਸੀਗੀ ਜੀ, ਐ ਨਿੰਬੂ ਵਾਂਗੂ ਵੱਡੀ ਸੀਗੀ।
ਅੱਛਾ ਜੀ।
ਤੇ ਇੱਕ ਸਰ ਸਰੀਰ ਥਕਾਵਟ ਬਹੁਤ ਮੰਨਦਾ ਸੀਗਾ ਜੀ।
ਠੀਕ ਹੈ ਜੀ।
ਤੇ ਬਾਕੀ ਮੇਰੇ ਤੇਜ਼ਾਬ ਬਣਦਾ ਸੀਗਾ ਬਹੁਤ ਜ਼ਿਆਦਾ ਜੀ।
ਓਕੇ।
ਹਾਂਜੀ, ਇਹ ਮੈਂ ਜੂਸ ਤੋਂ ਲੈ ਕੇ ਗਿਆ ਸੀਗਾ।
ਨਹੀਂ, ਜਿਵੇਂ ਇਹ ਪ੍ਰੋਬਲਮਾਂ ਸੀ, ਥਕਾਵਟ ਕਿੰਨੇ ਕੁ ਟਾਈਮ ਤੋਂ ਸੀ ਬਾਈ ਤੁਹਾਨੂੰ?
ਹਾਂਜੀ। ਇਹ ਜੀ 5-6 ਸਾਲ ਹੀ ਹੋ ਗਏ ਸੀ।
5-6 ਸਾਲਾਂ ਤੋਂ ਸੀ।
ਹਾਂਜੀ।
ਥਕਾਵਟ ਹੋ ਗਈ, ਮਤਲਬ ਲੀਵਰ ਫੈਟੀ ਹੋ ਗਿਆ ਇੱਕ।
ਹੁੰਦਾ ਸੀ। ਹਾਂਜੀ, ਲੀਵਰ ਫੈਟੀ।
ਤੇ ਗੱਠ ਹੋ ਗਈ।
ਗੱਠ ਸੀਗੀ, ਹਾਂਜੀ।
ਓਕੇ।
ਹਾਂਜੀ।
ਤੇ ਇਹ ਪ੍ਰੋਬਲਮ ਚੱਲ ਰਹੀ ਸੀ।
ਹਾਂਜੀ।
ਜਿਵੇਂ ਤੁਸੀਂ ਪੰਜ ਜੂਸ ਬੋਡੀ ਸਰਵਿਸ ਯੂਜ਼ ਕੀਤਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕੀਤੇ ਨੂੰ, ਹੁਣ ਕੀ ਕੰਡੀਸ਼ਨ ਆ?
ਹਾਂਜੀ। ਇਹ ਜੀ 3 ਮਹੀਨੇ ਪਹਿਲਾਂ ਮੈਂ ਲਿਆ ਸੀਗਾ ਜੀ, 3 ਮਹੀਨੇ ਪਹਿਲਾਂ ਵਰਤਿਆ, ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਗੱਠ ਵੀ ਨਹੀਂ ਹੈਗੀ ਹੁਣ?
ਗੱਠ ਜਮਾ ਹੀ ਨਹੀਂ।
ਜਮੀ ਖੁਰ ਗਈ ਬਾਈ?
ਬਿਲਕੁਲ ਖਤਮ ਹੈ ਜੀ।
ਉਹ ਇੱਕ ਪੈਕ ਪੀਤਾ ਜੀ, ਦੋ?
ਇੱਕ।
ਅੱਛਾ।
ਇੱਕ ਪੀਤਾ ਜੀ।
ਤੇ ਜਿਹੜਾ ਥਕਾਵਟ?
ਰਿਜ਼ਲਟ ਮੈਨੂੰ 100% ਆ, ਥਕਾਵਟ ਤਾਂ ਹੁਣ ਨੇੜੇ ਤੇੜੇ ਵੀ ਹੈ ਨਹੀਂ।
ਕੰਮ ਕੁਮ ਕਰਨ 'ਚ ਫਰਕ ਪਿਆ ਤੁਹਾਡਾ ਕੋਈ?
ਬਹੁਤ ਜ਼ਿਆਦਾ ਜੀ। ਜਿਵੇਂ ਸਵੇਰੇ ਉੱਠਣ ਮੌਕੇ ਮੇਰਾ ਸਰੀਰ ਐਂ ਹੁੰਦਾ ਸੀ ਵੀ ਜਿਵੇਂ ਕਿਸੇ ਨੇ ਚੰਗਾ ਹੀ ਕੁੱਟਿਆ ਹੋਇਆ ਡਾਂਗਾਂ ਨਾਲ।
ਓਕੇ।
ਪਰ ਹੁਣ ਕੋਈ ਵਾਸਤਾ ਹੀ ਨਹੀਂ, ਹੁਣ ਜਿਵੇਂ ਵੀ ਪੜਾਕ ਉੱਠ ਕੇ ਤੁਰ ਪਈਦਾ ਕੰਮ ਨੂੰ ਵੀ ਚਲੋ।
ਮਤਲਬ ਕੰਮ ਕਰਨ ਦੀ ਐਨਰਜੀ ਵੱਧ ਗਈ।
ਹਾਂਜੀ। ਪਹਿਲਾਂ ਤਾਂ ਕਦੇ ਪੈਰਾਂ ਤੇ ਭਾਰ ਨਹੀਂ ਆਉਂਦਾ, ਕਦੇ ਚੀਸਾਂ ਲੱਤਾਂ 'ਚ, ਕਦੇ ਪੱਟਾਂ 'ਚ, ਬਾਹਲੇ ਔਖੇ ਸੀਗੇ।
ਜਿਵੇਂ ਆਪਾਂ ਅੱਜ ਕਹਿ ਦਿੰਦੇ ਆ ਪਰਿਵਾਰਾਂ ਨੂੰ ਨਾ, ਬੋਡੀ ਸਰਵਿਸ ਕਰਾਓ, ਆਨੰਦ ਲਓ ਜ਼ਿੰਦਗੀ ਦਾ।
ਹਾਂਜੀ।
ਬਾਕੀ ਤੁਹਾਨੂੰ ਲੱਗਦਾ ਕਿੰਨੇ ਕੁ ਸਾਲ ਪਿੱਛੇ ਲੱਗ ਗਈ ਲਾਈਫ ਤੁਹਾਡੀ?
ਬਾਈ, ਪੂਰਾ 100% ਆ ਜੀ, ਵੀ ਮਤਲਬ ਇੱਕ ਨਵਾਂ ਹੀ ਜੀਵਨ ਮਿਲਦਾ ਵਾ।
ਓਕੇ।
ਪੀਤੇ ਬਾਅਦ ਪਤਾ ਲੱਗਦਾ ਵਾ ਵੀ ਕੀ ਸੁਧਾਰ ਹੋਇਆ ਸਰੀਰ ਦੇ ਵਿੱਚ, ਆਪਾਂ ਨੂੰ ਕਿੰਨਾ ਕੁ ਫਰਕ ਪਿਆ। ਜਿਵੇਂ ਹੁਣ ਆਹ ਦੌਰ ਚੱਲ ਰਿਹਾ ਵੀ ਗੋਲੀ ਖਾ ਲਈ, 2-4 ਘੰਟੇ ਲਈ ਤਕਲੀਫ ਘਟ ਗਈ।
ਤੁਸੀਂ ਵੀ ਹਾਂਜੀ ਹਾਂਜੀ।
ਉਦੋਂ ਬਾਅਦ ਉਹ ਤਾਂ ਫੇਰ ਕੱਲ੍ਹ ਦੇ ਦਿਨ ਤਾਂ ਫੇਰ ਖੜੀ ਆ ਮੁਸੀਬਤ।
ਮਤਲਬ ਬਥੇਰੀਆਂ ਤੁਸੀਂ ਐਂ ਗੋਲੀਆਂ ਖਾਂਦੇ ਹੀ ਰਹੇ ਹੋ।
ਵਾਧੂ ਜੀ, ਵਾਧੂ।
Okay okay.
ਜਾਣੀ ਮੈਂ ਹਫ਼ਤੇ ਦੀ 500-600 ਦੀ ਦਵਾਈ ਜੀ ਤਾਂ ਖਾਈ ਜਾਂਦਾ ਸੀ, ਕਦੇ ਕਿਤੋਂ ਲੈ ਆਂਦੀ ਜੋਧਾਂ ਤੋਂ ਸਾਡੇ, ਕਦੇ ਖੇੜੀਓਂ ਲੈ ਆਂਦੀ, ਚੱਲੀ ਜਾਂਦਾ ਸੀ ਕੰਮ ਕੰਟੀਨਿਊ।
ਓਕੇ।
ਪਰ ਕੋਈ ਪੱਕਾ ਹੱਲ ਨਹੀਂ ਸੀ, ਆਹ ਪੱਕਾ ਹੱਲ ਆ। ਰੋਟੀ ਮੈਂ ਦੁੱਗਣੀ ਖਾਣ ਲੱਗ ਗਿਆ ਜੀ, ਖੁਰਾਕ ਵੀ ਆਪਦੀ, ਮੇਰਾ ਇੰਨਾ ਫਰਕ।
ਅੱਛਾ, ਖੁਰਾਕ ਵੀ ਵੱਧ ਗਈ।
ਖੁਰਾਕ ਵੀ ਵੱਧ ਗਈ।
ਓਕੇ।
ਹਾਂਜੀ।
ਆ ਸਾਰਾ ਓਕੇ। ਜਿਵੇਂ ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਸੁਨੇਹਾ ਇਹੀ ਦੇਣਾ ਚਾਹਾਂਗੇ ਵੀ ਦੇਖੋ ਵੀ ਇੱਕ ਵਾਰੀ ਤੁਸੀਂ ਵਰਤ ਕੇ ਦੇਖੋ, ਪੀ ਕੇ ਦੇਖੋ, ਫੇਰ ਦੱਸੋਗੇ।
ਫੇਰ ਹੀ ਦੱਸੋਗੇ। 5-10 ਸਾਲ ਬੈਕ ਲੱਗ ਜਾਂਦੇ ਜ਼ਿੰਦਗੀ ਵੱਧ ਬਾਈ?
ਪੈ ਜਾਂਦਾ ਜੀ ਫਰਕ।
ਅੱਛਾ।
ਹਾਂਜੀ।
ਦੁਬਾਰਾ ਜਵਾਨੀ ਆਉਣ ਵਾਲਾ ਕੰਮ ਹੋ ਗਿਆ ਤੁਹਾਡੇ ਤੇ।
ਬਾਈ, ਐਂ ਹੋ ਜਾਂਦਾ, ਬਿਮਾਰੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਗਈ।
ਓਕੇ।
ਹਾਂਜੀ, ਗਾਇਬ ਹੀ ਹੋ ਜਾਂਦੀ ਹੈ ਜ਼ਿੰਦਗੀ।
ਧੰਨਵਾਦ ਵੀਰੇ ਬਹੁਤ ਬਹੁਤ।
ਠੀਕ ਹੈ ਜੀ।
Thank you.
ਠੀਕ।